ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਆ ਕਿਸਾਨ ਵੀਰੋ ਤੁਹਾਡਾ ਆਪਣੇ YouTube channel Sonu dairy farm Himmatpura ਦੇ ਵਿੱਚ। ਇੱਕ ਹੋਰ ਰਿਕਵੈਸਟ ਆ ਵੀਰ ਜੀ, ਜਿਹੜੇ ਵੀਰਾਂ ਨੇ ਆਪਣੇ YouTube channel ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲੈਣ ਤੇ ਨਾਲ ਲੱਗੇ ਘੰਟੀ ਬੈਲ ਬਟਨ ਦਬਾ ਦੇਣ, ਤਾਂ ਜੋ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਜੇ ਮੇਰੇ ਕਿਸੇ ਵੀਰ ਨੇ ਇੱਦਾਂ ਦੀ ਐਡ ਕਰਵਾਉਣੀ ਹੋਵੇ, ਉਹ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 8699099728। ਅੱਜ ਦੀ ਵਿਜ਼ਿਟ ਵੀਰ ਜੀ ਮੇਰੇ ਆਪ ਦੇ ਫਾਰਮ ਤੋਂ ਆ, ਤੁਹਾਡੇ ਲਈ ਜਰਸੀ ਵਹਿੜ ਲੈ ਕੇ ਆਇਆ, ਜੋ ਕਿ ਪਹਿਲਾ ਸੂਆ ਸੂਈ ਆ, ਮੂੰਹ ਤੋਂ ਚਾਰ ਦੰਦ ਆ ਬਾਈ ਜੀ, ਰਾਤ ਦੀ ਸੂਈ ਵੀ ਆ। ਮਗਰ ਦੇਖ ਸਕਦੇ ਨੇ ਐਰਸਹਿਰ ਦੀ ਵੱਸੀ ਨੂੰ ਜਨਮ ਦਿੱਤਾ, ਮਗਰ ਇਹਨੇ ਵੱਸੀ ਨੂੰ ਜਨਮ ਦਿੱਤਾ ਵੀਰ ਜੀ। ਦੇਖ ਸਕਦੇ ਜੇਰ ਪ੍ਰੋਪਰ ਡਨ ਆ, ਜੇਰ ਇਹਦੀ ਪੈ ਚੁੱਕੀ ਆ। ਪਹਿਲਾ ਸੂਆ ਸੂਈ ਆ, ਰਾਤ 11-12 ਵਜੇ ਦੀ ਸੂਈ ਵੀ ਆ ਬਾਈ ਜੀ। ਮੰਨ ਕੇ ਚੱਲੋ ਪਹਿਲਾ ਸੂਆ, ਮੂੰਹ ਤੋਂ ਚਾਰ ਦੰਦ ਆ, ਕੱਦ ਕਾਠ ਫੁੱਲ ਆ ਬਾਈ ਜੀ। ਦੇਖ ਸਕਦੇ ਵਜਨ ਵਾਲੀ ਆ, ਥਣ ਥੁਣ ਬਹੁਤ ਚੰਗਾ ਲੱਗਿਆ, ਪੂਰੀ ਸੀਲ ਠੰਡੀ ਆ ਬਾਈ ਜੀ। ਤੇ ਸੁਬਾਹ ਇਹਦੇ ਲੇਵੇ ਚੋਂ 4 ਕਿਲੋ ਬੋਲਾ ਕੱਢਿਆ ਆਪਾਂ, ਪ੍ਰੋਪਰ ਖਾਲੀ ਨਹੀਂ ਕੀਤੀ, 4 ਕਿਲੋ ਬੋਲਾ ਕੱਢਤਾ। ਤੇ ਦੁੱਧ ਦੀ ਜੇ ਗੱਲ ਕਰਕੇ ਇਹਦੀ ਕਪੈਸਿਟੀ ਰਹੂਗੀ ਬਾਈ ਜੀ ਬਹੁਤ ਚੰਗੀ ਵਹਿੜ ਦੀ ਸੀ, ਕ੍ਰੋਸ ਦੀ ਵਹਿੜ ਦੀ ਵੱਸੀ ਇਹ। ਮੰਨ ਕੇ ਚੱਲੋ ਦੁੱਧ ਬਾਹਲਾ ਨਹੀਂ ਤਾਂ 18, 17 18 ਕਿਲੋ ਬੜੀ ਇਮਾਨਦਾਰੀ ਨਾਲ ਖੁੱਲ੍ਹਾ ਚ 17 18 ਕਿਲੋ ਦੁੱਧ ਦੇ ਲਈ ਕੋਈ ਬਾਹਲਾ ਨਹੀਂ ਹੈਗਾ। ਜੇ ਮੇਰੇ ਜੇ ਕਿਸੇ ਵੀ ਕਿਸਾਨ ਭਰਾ ਨੂੰ ਇਹ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪਿੰਡ ਮੇਰਾ ਹੈਗਾ ਜੀ ਹਿੰਮਤਪੁਰਾ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ, ਤੇ ਮੇਰਾ ਮੋਬਾਈਲ ਨੰਬਰ ਆ 869900 ਜੀ 99728। ਤੇ ਜੇ ਮੇਰੇ ਕਿਸੇ ਵੀ ਕਿਸਾਨ ਭਰਾ ਨੂੰ ਵਹਿੜ ਪਸੰਦ ਹੋਵੇ ਤਾਂ ਮੇਰੇ ਨਾਲ ਫੋਨ ਤੇ ਸੰਪਰਕ ਕਰ ਲਿਓ। ਪ੍ਰਾਈਜ਼ ਬਾਈ ਜੀ ਇਹਦਾ ਜਾਇਜ਼ ਹੀ ਆ, ਕੋਈ ਬਾਹਲਾ ਪ੍ਰਾਈਜ਼ ਨਹੀਂ ਹੈਗਾ। ਤੇ ਰੂਟੀਨ ਦੇ ਵਿੱਚ ਮੇਰੀਆਂ ਵੀਡੀਓ ਦੇਖਣ ਲਈ ਮੇਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦਾ ਕਿਸੇ ਨਵੀਂ ਵੀਡੀਓ ਦੇ ਨਾਲ। Thank you very much.